ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Amrit tailor Sivian ਤੇ। ਸਭ ਤੋਂ ਪਹਿਲਾਂ ਮੈਂ ਆਪਣੇ ਬਾਰੇ ਦੱਸ ਦਿਆਂ, ਮੇਰਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦਾ ਰਹਿਣ ਵਾਲਾ। ਤੇ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਉਹ ਲੇਡੀ ਸੂਟ ਬਿਨਾਂ ਪਲੋਈਆਂ ਵਾਲੇ ਦਾ ਨਾਪ ਕਿਵੇਂ ਲੈਣਾ। ਇਸ ਤੋਂ ਪਹਿਲਾਂ ਆਪਾਂ ਕਦੇ ਵੀਡੀਓ ਨਹੀਂ ਪਾਈ ਬਿਨਾਂ ਪਲੇਟਾਂ ਵਾਲੇ ਸੂਟ ਦੀ। ਤੇ ਬਾਕੀ ਬੋਟ ਨੈਕ ਗਲਾ ਇਹਦਾ, ਜੇ ਕਿਸੇ ਭੈਣ ਨੇ ਬੋਟ ਨੈਕ ਗਲੇ ਵਾਲਾ ਬਣਾਉਣਾ ਤਾਂ ਪੂਰਾ ਧਿਆਨ ਦੇ ਨਾਲ ਵੀਡੀਓ ਦੇਖੋ, ਫਿਰ ਬੋਟ ਨੈਕ ਵਾਲਾ ਗਲਾ ਆਪਣੇ ਕੱਟਣਾ, ਕਿਵੇਂ ਤੀਰਾ ਰੱਖਣਾ, ਕਿੰਨਾ ਕਿੰਨਾ ਸੂਟ ਰੱਖਣਾ ਗਾ। ਤਾਂ ਆਜੋ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਭੈਣ ਬਣ ਕੇ। ਅੱਗੇ ਅੱਗੇ ਗਰੁੱਪਾਂ ਦੇ ਵਿੱਚ ਵੀ ਪਾਇਆ ਕਰੋ ਤੇ ਆਪਦਾ ਸਟੇਟਸ ਵੀ ਲਾਇਆ ਕਰੋ, ਤਾਂ ਕਿ ਆਪਣਾ ਜਿਹੜਾ ਚੈਨਲ ਆ ਉਹ ਵੀ ਗਰੋਥ ਕਰ ਸਕੇ ਨਾਲ ਨਾਲ, ਹਨਾ। ਮੇਰੀ ਕਿਸੇ ਵੀ ਤਰ੍ਹਾਂ ਦੀ ਕੋਈ ਸਪੋਰਟ ਦੀ ਲੋੜ ਹੁੰਦੀ ਹੈ ਕਿਸੇ ਭੈਣ ਨੂੰ ਤਾਂ ਤੁਸੀਂ ਸ਼ਾਮ ਨੂੰ ਅੱਠ ਵਜੇ ਤੋਂ ਫੋਨ ਵੀ ਕਰ ਸਕਦੇ ਹੋ। ਦਿਨੇ WhatsApp number ਨੀਚੇ ਚੱਲੀ ਜਾਂਦਾ, ਉਹ ਉਹਦੇ ਉੱਪਰ ਤੁਸੀਂ ਬੋਲ ਕੇ ਭੇਜ ਦਿਆ ਕਰੋ ਜੇ ਵੀ ਕਿਸੇ ਭੈਣ ਨੂੰ ਕੋਈ ਸੂਟ ਕੱਟਣ ਦੇ ਵਿੱਚ ਦਿੱਕਤ ਆਉਂਦੀ ਆ ਜਾਂ ਕੋਈ ਸਮਾਨ ਬਾਰੇ ਜਾਣਕਾਰੀ ਲੈਣੀ ਹੈ, ਹਨਾ। ਤਾਂ ਆਜੋ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਨਾਪ ਕਿੱਥੋਂ ਲੈਣਾ? ਇੱਥੋਂ ਲੈਣਾ ਗਾ, ਇੱਧਰੇ ਪਾਸੇ, ਇੱਧਰੋਂ ਨਹੀਂ ਮਿਲਣਾ, ਇੱਥੋਂ ਸ਼ੁਰੂ ਕਰਾਂਗੇ ਆਪਾਂ। ਆਹ ਦੇਖੋ ਲੰਬਾਈ ਕਿੰਨੀ ਇਹਨਾਂ ਦੀ, ਸਾਢੇ ਤਰਤਾਲੀ ਇੰਚ। ਆਪਾਂ ਇੱਥੇ ਲਿਖਾਂਗੇ ਸਾਢੇ ਤਰਤਾਲੀ, ਠੀਕ ਆ। ਉਸ ਤੋਂ ਬਾਅਦ ਬਾਂਹ ਦਾ ਨਾਪ ਲੈਣਾ ਆਪਾਂ ਨੇ। ਇੱਥੋਂ ਚੰਗੀ ਤਰ੍ਹਾਂ ਨਾ ਬਾਂਹ ਮਿਣਨੀ ਆਪਾਂ ਨੇ ਕਿੰਨੀ ਆ, ਸੋਲਾਂ ਇੰਚ ਬਾਂਹ ਤਿਆਰ। ਬਾਂਹ ਦੀ ਮੂਹਰੀ ਕਿੰਨੀ ਆ, ਸਾਢੇ ਗਿਆਰਾਂ। ਇੱਥੇ ਆਪਾਂ ਲਿਖਾਂਗੇ ਸੋਲਾਂ ਸਾਢੇ ਗਿਆਰਾਂ। ਹੁਣ ਕੂਹਣੀ ਲਾਜ਼ਮੀ ਮਿਣਨੀ ਆਪਾਂ, ਕੂਹਣੀ ਕਿੰਨੀ ਆ ਦੇਖੋ ਗਿਆਰਾਂ ਇੰਚ। ਇੱਥੇ ਆਪਾਂ ਲਿਖਿਆ ਨਾ ਜਿੱਥੇ ਕੂਹਣੀ ਦੀ ਆਪਸ਼ਨ ਆ, ਇੱਥੇ ਲਿਖਾਂਗੇ ਗਿਆਰਾਂ। ਇਸ ਤੋਂ ਬਾਅਦ ਆਪਾਂ ਮਿਣਾਂਗੇ ਤੀਜੇ ਨੰਬਰ ਤੇ ਤੀਰਾ। ਕਮੀਜ਼ ਰੈਡੀਮੇਡ ਆ, ਜਿਹੜਾ ਆਪਣੇ ਕੋਲ ਨਾਪ ਵਾਸਤੇ ਹੈ ਨਾ, ਇਹ ਭੈਣ ਦਾ ਕਮੀਜ਼ ਜਿਹੜਾ ਉਹ ਰੈਡੀਮੇਡ ਆ। ਆਪਾਂ ਸੇਮ ਇਹਦੀ ਕਾਪੀ ਕਰਨੀ ਆ। ਇਹ ਕੋਈ ਸਕੂਲ ਡਰੈਸ ਆ, ਇਹਨਾਂ ਨਾਲ ਪਲਾਜੋ ਪਲਾਜੋ ਬਣਵਾਉਣਾ ਗਾ। ਜੇ ਤੁਸੀਂ ਪਲਾਜੋ ਦੀ ਵੀਡੀਓ ਦੇਖਣੀ ਚਾਹੁੰਦੇ ਤਾਂ ਫਟਾਫਟ ਕਮੈਂਟ ਬਾਕਸ ਦੇ ਵਿੱਚ ਜਾ ਕੇ ਨਾ ਕਮੈਂਟ ਕਰ ਦਿਆ ਕਰੋ, ਠੀਕ ਆ, ਤਾਂ ਕਿ ਜਦੋਂ ਵੀ ਅਸੀਂ ਕੱਲ੍ਹ ਨੂੰ ਇਹਦੀ ਕਟਿੰਗ ਕਰੀਏ ਤਾਂ ਨਾਲ ਦੇ ਵੀਡੀਓ ਪਲਾਜੋ ਦੀ ਪਾ ਦਈਏ। ਜਿਹਨਾਂ ਭੈਣਾਂ ਨੂੰ ਪਲਾਜੋ ਕਟਿੰਗ ਨਹੀਂ ਆਉਂਦੀ ਜਾਂ ਸਟਿਚਿੰਗ ਨਹੀਂ ਆਉਂਦੀ ਤਾਂ ਵੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਦਿਆ ਕਰੋ, ਬਾਈ ਤੁਸੀਂ ਇਹਦੀ ਸਿਲਾਈ ਦੀ ਵੀਡੀਓ ਪਾਓ। ਇਹ ਆ ਲਓ, ਇੱਥੋਂ ਆਪਾਂ ਤੀਰਾ ਮਿਣਨਾ ਕਿੰਨਾ, ਬਾਰਾਂ। ਆਪਾਂ ਇੱਥੋਂ ਲਿਖਾਂਗੇ ਹੁਣ ਬਾਰਾਂ ਇੰਚ, ਤੀਰਾ ਬਾਰਾਂ ਇੰਚ। ਇੱਥੋਂ ਲਿਖਾਂਗੇ ਛਾਤੀ। ਆਹ ਦੇਖੋ ਖਿੱਚ ਕੇ ਨਾ ਚੰਗੀ ਤਰ੍ਹਾਂ ਕਿੰਨਾ, ਸਵਾ ਅਠਾਰਾਂ। ਇੰਨੀ ਕੁ ਚੀਜ਼ ਦਾ ਵੀ ਫਰਕ ਨਾ ਰਹਿੰਦਾ ਕਰੋ, ਇਹ ਨਹੀਂ ਹੈ ਵੀ ਸਵਾ ਅਠਾਰਾਂ ਸਾਢੇ ਕਰ ਦਿਓ ਤੁਸੀਂ ਜਾਂ ਅਠਾਰਾਂ ਕਰ, ਜਿੰਨਾ ਹੈਗਾ ਉਨਾ ਹੀ ਰੱਖਣਾ ਆਪਾਂ ਨੇ, ਸਵਾ ਅਠਾਰਾਂ, ਠੀਕ ਆ। ਹੁਣ ਆਪਾਂ ਇੱਥੋਂ ਮਿਣਾਂਗੇ ਕਮਰ। ਬਿਨਾਂ ਪਲੋਈਆਂ ਤੋਂ ਸੂਟ ਆ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ। ਕਮਰ ਕਿੰਨੀ ਆ, ਸਾਢੇ ਸੋਲਾਂ ਇੰਚ। ਇੱਥੇ ਆਪਾਂ ਲਿਖਿਆ ਨਾ ਕਮਰ ਦੀ ਆਪਸ਼ਨ ਸਾਢੇ ਸੋਲਾਂ। ਬਾਕੀ ਜਿਹੜੀਆਂ ਭੈਣਾਂ ਨੇ ਡਾਇਰੀਆਂ ਛਪਵਾਉਣੀਆਂ ਉਹ ਵੀ ਫੋਨ 'ਤੇ ਸੰਪਰਕ ਕਰ ਲਿਆ ਕਰੋ, ਮੇਰੇ ਨਾਲ ਫੋਨ ਕਰ ਲਿਆ ਕਰੋ ਭਾਵੇਂ ਤਾਂ ਮੈਨੂੰ। ਜਿਹੜੀਆਂ ਭੈਣਾਂ ਮੇਰੇ ਕੋਲੇ ਮੇਰਾ ਨੰਬਰ ਹੈਗਾ, ਜਿਹੜੀਆਂ ਭੈਣਾਂ ਕੋਲ ਮੇਰਾ ਨੰਬਰ ਹੈ ਨਹੀਂ ਉਹ ਅੰਮ੍ਰਿਤਪਾਲ ਕੌਰ ਜੀ ਨਾਲ ਵੀ ਗੱਲਬਾਤ ਕਰ ਸਕਦੇ, ਉਹਨਾਂ ਨੂੰ ਵੀ ਇਹਨਾਂ ਬਾਰੇ ਪਤਾ ਸਾਰਾ, ਡਾਇਰੀ ਛਪਵਾਉਣੀ ਜੇ ਕਿਸੇ ਭੈਣ ਨੇ ਜਾਂ ਕੋਈ ਵੀ ਹੋਰ ਮਟੀਰੀਅਲ ਲੈਣਾ, ਹੈ ਨਾ। ਹਾਂ, ਇੱਥੋਂ ਆਪਾਂ ਹਿੱਪ ਮਿਣਾਂਗੇ ਇਸ ਭੈਣ ਦੀ ਕਿੰਨੀ ਆ, ਪੂਰਾ ਚੰਗੀ ਤਰ੍ਹਾਂ ਖਿੱਚ ਕੇ ਛੱਡ ਦਿਆ ਕਰੋ। ਕਿੰਨੀ? ਉੱਨੀ ਇੰਚ। ਇੱਥੇ ਆਪਾਂ ਲਿਖਾਂਗੇ ਉੱਨੀ ਇੰਚ ਹਿੱਪ। ਸਾਈਡ ਸਿਲਾਈ ਲਾਜ਼ਮੀ ਮਿਣਨੀ, ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਕਹਿਣਾ ਹੁੰਦਾ। ਇਹ ਆਹ ਸਾਈਡ ਸਿਲਾਈ ਕਿੰਨੀ ਆ? ਸਾਢੇ ਪੰਦਰਾਂ ਇੰਚ। ਇੱਥੇ ਆਪਾਂ ਲਿਖਾਂਗੇ ਸਾਈਡ ਸਿਲਾਈ ਸਾਢੇ ਪੰਦਰਾਂ, ਠੀਕ ਆ। ਤਾਂ ਆਹ ਵਾਲੀ ਇੱਥੋਂ ਮੋਢਾ ਲਾਜ਼ਮੀ ਮਿਣਿਆ ਕਰੋ ਕਿੰਨਾ ਗਾ ਮੋਢਾ, ਕਿੰਨਾ ਇਹਨਾਂ ਦਾ। ਰੈਡੀਮੇਡ ਕੁੜਤੀ ਆ ਵੈਸੇ ਨਾ, ਮੋਢਾ ਥੋੜਾ ਲੱਗਦਾ ਮੈਨੂੰ ਪੰਦਰਾਂ, ਆਪਾਂ ਘੱਟ ਤੋਂ ਘੱਟ ਇਹਨੂੰ ਥੋੜਾ ਜਿਹਾ ਵੱਧ ਪਾਵਾਂਗੇ ਮੋਢਾ, ਸੋਲਾਂ ਇੰਚ ਚਾਹੀਦਾ ਇਸ ਭੈਣ ਨੂੰ ਤਾਂ ਕਿ ਜ਼ਿਆਦਾ ਕਾਛੀ ਦੇ ਵਿੱਚ ਨਾ ਵੜੇ। ਤਾਂ ਮੋਢਾ ਆਪਾਂ ਸੋਲਾਂ ਕਰ ਲਿਆ ਆਪਦੀ ਮਰਜ਼ੀ ਦੇ ਨਾਲ। ਚਾਕ ਮਿਣਨੇ ਆ, ਤੁਸੀਂ ਮਿਣ ਵੀ ਸਕਦੇ ਹੋ, ਹਨਾ। ਇਹ ਆ ਇੱਥੋਂ ਆਪਾਂ ਚਾਕ ਮਿਣਨਾ ਕਿੰਨੇ ਆ? ਇੱਕੀ ਇੰਚ ਚਾਕ ਆ। ਘੇਰ ਵੀ ਮਿਲਣਾ ਕਰੋ, ਕਈ ਵਾਰੀ ਵੱਧ ਘੱਟ ਹੁੰਦਾ ਘੇਰ। ਇੱਕੀ ਤੇ ਲਗਭਗ ਸਾਢੇ ਕੁ ਉੱਨੀ ਘੇਰ ਆ। ਆਪਾਂ ਇੱਥੇ ਲਿਖਾਂਗੇ ਚਾਕਾਂ ਦੀ ਜਗ੍ਹਾ ਤੇ ਚਾਕ। ਆ ਦੇਖੋ ਇੱਥੇ ਲਿਖਿਆ ਨਾ ਚਾਕ, ਇੱਥੇ ਆਪਾਂ ਲਿਖਤੇ ਇੱਕੀ, ਇੱਥੇ ਲਿਖਿਆ ਘੇਰਾ ਸਾਢੇ ਉੱਨੀ, ਠੀਕ ਆ। ਪਲੇਟਾਂ ਹੈ ਨਹੀਂ ਗੀਆਂ। ਤੇ ਇਸ ਤੋਂ ਬਾਅਦ ਆਪਾਂ ਨੇ ਜਿਹੜਾ ਬੋਟ ਨੈਕ ਗਲਾ ਬਣਾਉਣਾ ਉਹ ਆਪਦੇ ਹਿਸਾਬ ਨਾਲ ਬਣਾਵਾਂਗੇ, ਠੀਕ ਆ। ਇਹਨਾਂ ਨੇ ਆਪਦੇ ਹਿਸਾਬ ਨਾਲ ਕੱਢਿਆ ਹੋਇਆ। ਬਾਕੀ ਤਕਰੀਬਨ ਸਾਰਾ ਨਾਪ ਆ ਗਿਆ। ਦੁਬਾਰੇ ਫਿਰ ਬੇਨਤੀ ਕਰਦਾ ਭੈਣੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਓ, ਤਾਂ ਕਿ ਆਪਾਂ ਜਦੋਂ ਵੀ ਕੋਈ ਸਿਲਾਈ ਦੀ ਵੀਡੀਓ ਪਾਉਣੇ ਆ ਜਾਂ ਕਟਾਈ ਦੀ ਵੀਡੀਓ ਪਾਉਣੇ ਆ, ਤੁਹਾਡੇ ਕੋਲ ਨਾਲ ਦੀ ਨਾਲ ਨੋਟੀਫਿਕੇਸ਼ਨ ਆ ਜਾਇਆ ਕਰੇ। ਬਾਕੀ ਹਰ ਇੱਕ ਘਰ 'ਚ ਬੱਚੇ ਆ, ਬੱਚੇ ਗੇਮਾਂ ਜ਼ਿਆਦਾ ਖੇਡਦੇ ਆ, ਤੁਸੀਂ ਉਹ ਚੱਕਰ ਤੋਂ ਬਚ ਕੇ ਆਪਦਾ ਆਪਣਾ ਜਿਹੜਾ ਨੀਚੇ WhatsApp number ਚੱਲੀ ਜਾਂਦਾ ਉਹ 'ਤੇ ਅੰਮ੍ਰਿਤਪਾਲ ਕੌਰ ਜੀ ਨੂੰ ਲਿਖ ਕੇ ਭੇਜ ਦਿਆ ਕਰੋ ਜਾਂ ਬੋਲ ਕੇ ਬਈ ਸਾਡਾ ਨੰਬਰ ਬਾਈ ਕੋਲੇ ਗਰੁੱਪ ਦੇ ਵਿੱਚ ਐਡ ਕਰਵਾ ਦਿਓ। ਬਿਲਕੁਲ ਫ੍ਰੀ ਸੇਵਾ, ਕੋਈ ਵੀ ਪੈਸਾ ਨਹੀਂ ਸਿਲਾਈ ਦਾ ਤੇ ਕਟਾਈ ਸਿਖਾਉਣ ਦਾ, ਠੀਕ ਆ ਜੀ। ਬਾਕੀ ਅੱਜ ਵਾਲੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਨਾਪ ਵਾਲੀ, ਇਹ ਵੀ ਕਮੈਂਟ ਬਾਕਸ ਦੇ ਵਿੱਚ ਦੱਸਣਾ ਜ਼ਰੂਰ। ਤੇ ਜੇ ਤੁਸੀਂ ਇਹਦੀ ਕਟਾਈ ਦੀ ਵੀਡੀਓ ਦੇਖਣੀ ਚਾਹੁੰਦੇ ਹੋ ਜਾਂ ਪਲਾਜੋ ਦੀ ਸਿਲਾਈ ਦੀ ਵੀਡੀਓ ਜਾਂ ਕਟਾਈ ਦੀ, ਤਾਂ ਵੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਫਟਾਫਟ ਕਮੈਂਟ ਕਰ ਦਿਆ ਕਰੋ, ਠੀਕ ਹੈ ਜੀ। ਧੰਨਵਾਦ, ਸਤਿ ਸ੍ਰੀ ਅਕਾਲ।